ਲੈ ਸੱਜਣੋ, ਸ਼ਹਿਰ ਧੂਰੀ ਤੋਂ ਨਾ ਤੁਹਾਨੂੰ ਗਿਆਰਾਂ ਪਸ਼ੂ ਵਿਕਾਊ ਲੱਗਿਆ ਦਿਖਾਉਣ। ਬਾਈ ਦਾ ਨਾਲ ਨਾਲ ਡੈਰੀ ਦਾ ਕੰਮ ਆ, ਤੇ ਜੇ ਗੱਲਬਾਤ ਕਰ ਲਈਏ ਮੰਨ ਲਓ ਨਾਲ ਨਾਲ ਹੈਗਾ ਬਾਈ ਦਾ ਵਪਾਰ ਵਾਲਾ ਸਿਸਟਮ। ਤਾਜ਼ੀਆਂ ਸੂਈਆਂ, ਤੋਕੜ, ਤੋਕੜ ਗੱਬਣਾ, ਤੇ ਦੋ ਬਾਈ ਕੋਲ ਤੁਹਾਨੂੰ ਬੈੜਾਂ ਦਿਖਾ ਦਾਂਗੇ ਇੱਧਰਲੇ ਬੰਨੇ, ਇੱਕ ਤਾਂ ਤਾਜ਼ੀ ਸੂਈ ਤੇ ਇੱਕ ਆਹ ਦਿਖਾ ਦਾਂਗੇ ਐਰ ਸ਼ਹਿਰ ਤੋਕੜ ਬੈੜ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲੂੰਗਾ। ਦਸ ਤੋਂ ਬਾਰਾਂ ਨਗ ਬਾਈ ਕੋਲੇ ਹਰ ਟਾਈਮ ਅਵੇਲੇਬਲ ਹੁੰਦੇ ਆ। ਸ਼ਹਿਰ ਧੂਰੀ, ਕੱਕੜਵਾਲ ਰੋਡ ਤੇ ਡੈਰੀ ਆ ਗਈ ਬਾਈ ਦੀ, ਤਹਿਸੀਲ ਵੀ ਧੂਰੀ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਬਾਈ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਵਧੀਆ ਗੁਰੀ ਬਾਈ।
ਚੜ੍ਹਦੀ ਕਲਾ।
ਹਾਂਜੀ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਾਮ ਮੇਰਾ ਹੈਗਾ ਗਗਨਦੀਪ ਸਿੰਘ।
ਫੋਨ ਨੰਬਰ ਜੀ। ਫੋਨ ਨੰਬਰ ਜੀ।
ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਤਿਰਾਸੀ ਨੱਬੇ ਇੱਕ ਸੌ ਨੱਬੇ।
ਹਾਂਜੀ।
ਇੱਕ ਹੈਗਾ ਅਠਾਨਵੇਂ ਸੱਤ ਸੌ ਅਠੱਤਰ ਇਕਾਹਠ ਜ਼ੀਰੋ ਸੋਲਾਂ।
ਇਕਾਹਠ ਜ਼ੀਰੋ ਸੋਲਾਂ।
ਇਕਾਹਠ ਜ਼ੀਰੋ ਸੋਲਾਂ।
ਠੀਕ ਹੈ ਗੱਲ। ਇਹਨਾਂ 'ਤੇ ਜੇ ਆਪਾਂ ਗੱਲ ਕਰ ਲਈਏ ਬਾਈ, ਜਿਵੇਂ ਤਾਜ਼ੀਆਂ ਵੀ ਹੋ ਗਈਆਂ, ਤੋਕੜ ਵੀ ਹੋ ਗਈਆਂ, ਤੇ ਜਿਵੇਂ ਬੂਰੀ ਤੁਸੀਂ ਦੱਸਿਆ ਵੀ ਤੋਕੜ ਗੱਭਣ ਚੈੱਕ ਪਾਸ ਵੀ ਹੋ ਜੂਗੀ ਹੈ ਨਾ
ਬੋਰੀ ਪੌਣੇ ਦੋ ਮਹੀਨਿਆਂ ਦੀ ਗੱਭਣ ਆ ਜੀ, ਚੌਦਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ।
ਬੂਰੀ ਕੋਲੇ।
ਹਾਂਜੀ।
ਠੀਕ ਹੈ ਗੱਲ। ਤੇ ਸ਼ੁਰੂਆਤੀ ਰੇਟ ਮੇਰਾ ਖਿਆਲ ਆਪਣਾ ਵੀਹ ਕੁ ਹਜ਼ਾਰ ਤੋਂ ਚੱਲ ਪਊਗਾ ਨਾ?
ਵੀਹ ਹਜ਼ਾਰ ਤੋਂ ਗਾਂ ਲੈ ਕੇ ਜੀ ਬਾਕੀ ਸਵਾ ਤੱਕ ਜਿਹੋ ਜਿਹਾ ਵੀ ਪਸ਼ੂ ਆ ਉੱਦਾਂ।
ਠੀਕ ਆ। ਆ ਲਾਸਟ ਵਾਲੇ ਜਿੱਦਾਂ ਦਾ ਪਸ਼ੂ ਤੁਹਾਨੂੰ ਹੋਊਗਾ ਉਦਾਂ ਦਾ ਰੇਟ ਹੋ ਜੂ।
ਹਾਂਜੀ ਬਿਲਕੁਲ।
ਸ਼ੁਰੂਆਤ ਵਾਲਾ ਰਹੂਗਾ ਵੀਹ ਹਜ਼ਾਰ ਤੋਂ ਨਾ।
ਹਾਂਜੀ।
ਕਿਹੜੇ ਪੱਖ ਤੋਂ ਸ਼ੁਰੂ ਕਰ ਲਈਏ ਫਿਰ? ਆਹ ਮੱਝ ਤੋਂ ਕਰ ਲਈਏ ਜਾਂ ਕਿੱਥੋਂ?
ਆ ਆ ਝੋਟੀ ਤੋਂ ਕਰ ਲਓ ਜੀ।
ਇੱਥੋਂ ਕਰ ਲਈਏ। ਆ ਮਾਰ ਲੱਭੀ ਕੈਮਰਾ, ਇੱਕ ਨੰਬਰ ਵਾਲੀ ਤੇ ਮਾਰ ਦੇ ਕੈਮਰਾ। ਇੱਕ ਨੰਬਰ ਦੀ ਨਾ ਤੁਹਾਨੂੰ ਪੂਰੀ ਕਮਾਲ ਦੀ ਮੱਝ ਦਿਖਾ ਦਾਂਗੇ। ਸਮਾਂ ਇਹ ਮੰਨ ਲਓ ਤੁਸੀਂ ਵੀ ਇਸ ਟਾਈਮ ਹੋ ਗਿਆ ਤਿੰਨ ਵੱਜ ਕੇ ਚੁਤਾਲੀ ਮਿੰਟ, ਤੇ ਕੋਈ ਇਹਨਾਂ ਨੂੰ ਮੈਂ ਕਹੂੰਗਾ ਵੀ ਚਵਾਈ ਨਹੀਂ ਰੋਕੀ ਵੀ। ਕਿੰਨੇ ਵਜੇ ਚਵਾਈ ਹੁੰਦੀ ਆ ਬਾਈ?
ਚੁਆਈ ਹੁੰਦੀ ਹੈ ਜੀ ਸਾਢੇ ਛੇ ਵਜੇ, ਸਾਢੇ ਛੇ ਤੋਂ ਸਾਢੇ ਛੇ।
ਸਾਢੇ। ਠੀਕ ਆ ਗੱਲ। ਤੇ ਇਹਦੀ ਕੀ ਡਿਟੇਲ ਆ? ਤੋਰ ਦੋ ਖੋਲ ਕੇ ਨਾਲ ਨਾਲ। ਤੇ ਕਿਹੜਾ ਸੂਆ ਬਾਈ ਇਹਦਾ?
ਇਹਦਾ ਤੀਜਾ ਸੂਆ ਜੀ, ਚੌਥਾ ਦਿਨ ਸੂਈ ਨੂੰ ਆ, ਮਗਰ ਕੱਟੀ ਆ।
ਹਾਂਜੀ, ਤੀਜਾ ਸੂਆ, ਦਿਨ ਸੂਈ ਨੂੰ ਚੌਥਾ, ਨਾਲ ਕੱਟੀ, ਤੇ ਮੱਝ ਦੀ ਲੰਬਾਈ ਬਹੁਤ ਆ, ਮੰਨ ਲਓ ਇੱਥੋਂ ਤੱਕ
ਚੌਦਾਂ ਕਿਲੋ ਇਸ ਟਾਈਮ ਦੁੱਧ ਤਿਆਰ ਆ ਜੀ,
ਚੌਦਾਂ ਕਿਲੋ।
ਇਸ ਟਾਈਮ ਤਿਆਰ ਆ। ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਹੈ ਇਹਦੀ।
ਚੌਦਾਂ ਡੰਗ ਤੋਂ ਡੰਗ ਚਵਾ ਦਾਂਗੇ ਆਪਾਂ ਟਾਈਮੋ ਟਾਈਮ, ਕਿਸੇ ਭਰਾ ਨੇ ਕਹੂੰਗਾ ਤਸੱਲੀ ਕਰਨੀ ਆ।
ਹਾਂਜੀ ਹਾਂ ਬਿਲਕੁਲ ਬਿਲਕੁਲ, ਟਾਈਮ ਤੋਂ ਟਾਈਮ ਚੋਵੇ ਜੀ। ਚੁਆਈ ਬਹੁਤ ਪੋਲੀ,
ਠੀਕ ਆ ਗੱਲ। ਚਵਾਈ ਦੀ ਬਾਈ ਕਹਿੰਦਾ ਪੂਰੀ ਅਸਲ ਰਹੂਗੀ, ਜੈਡ ਬਲੈਕ, ਹਾਈਟ ਮੀਡੀਅਮ ਆ, ਲੰਬਾਈ ਆਮ ਮੱਝ ਨਾਲੋਂ ਮੈਂ ਕਹੂੰਗਾ ਇਹਦੀ ਜ਼ਿਆਦਾ ਪਾਉਂਗੇ ਤੁਸੀਂ।
ਸਾਊ ਸੀਲ ਦੀ ਗਾਰੰਟੀ, ਮੇਰੇ ਕੋਲੇ ਸੂਈ ਆ, ਭਾਰ ਬੋਝ ਦੀ ਗਾਰੰਟੀ,
ਠੀਕ ਆ ਗੱਲ। ਸਵਾਈ ਬਾਈ ਕਹਿੰਦਾ ਆਪਾਂ ਨੇ ਇੱਥੇ ਹੀ ਆ, ਚਵਾਈ ਦੀ ਵੀ ਸੌ ਦੀ ਸੌ ਰਹੂ। ਕਹਿਣ ਦਾ ਭਾਵ ਬਾਈ ਹਰੇਕ ਪੱਖ ਤੋਂ ਇਹਦੀ ਗਾਰੰਟੀ ਰਹੂਗੀ।
ਬਿਲਕੁਲ ਪੂਰੀ ਫੁੱਲ ਗਾਰੰਟੀ ਹੈ ਜੀ। ਅਗਲੇ ਦੇ ਘਰ ਦੀ ਵੀ ਜ਼ਿੰਮੇਵਾਰੀ ਆਪਣੀ ਇਸ ਚੀਜ਼ ਦੀ।
ਤੇ ਕੱਟੀ ਤੇ ਵੀ ਮਾਰਦੀ ਤਰਨੋਂ ਲੱਭੀ ਕੈਮਰਾ, ਤੇ ਨਾਲ ਇਹਦੇ ਆ ਗਈ ਕੱਟੀ, ਤੇ ਜੈਡ ਬਲੈਕ ਹੀ ਤਕਰੀਬਨ ਤਕਰੀਬਨ ਕੱਟੀ ਆ ਗਈ।
ਕੱਟੀ ਬਹੁਤ ਚੰਗੀ ਕੱਟੀ ਹੈ ਜੀ, ਬਹੁਤ ਕੁਆਲਿਟੀ 'ਚ।
ਤੇ ਬਾਡੀ ਬੂਡੀ ਮੱਝ ਦੀ ਕਹੂੰਗਾ ਯਾਰ ਬਾਹਲੀ ਅਸਲ ਬਾਡੀ ਚ ਆ ਗਈ। ਕਿੰਨਾ ਦੁੱਧ ਦੱਸਿਆ ਤੇ? ਚੌਦਾਂ ਕਿਲੋ।
ਚੌਦਾਂ ਕਿਲੋ ਇਸ ਟਾਈਮ ਤਿਆਰ ਹੈ ਜੀ, ਅੱਜ ਚੌਥਾ ਦਿਨ ਆ ਸਹੀ।
ਠੀਕ ਆ ਗੱਲ। ਆ ਚੌਥੇ ਦਿਨ ਭਰਾ ਕਹਿਣਗੇ ਯਾਰ ਬਾਈ ਨੇ ਕਿਹੜੀ ਜੜੀ ਬੂਟੀ ਪਾਤੀ ਇਹੀ ਜੀ ਵੀ ਚੌਦਾਂ ਕਰਾਤਾ।
ਹਾਂ ਬਿਲਕੁਲ ਬਿਲਕੁਲ।
ਤੇ ਉਹੀ ਗੱਲ ਆ ਵੀ ਬਰੀਡ ਲਈ ਕਮਾਲ ਆ ਸਾਰਾ।
ਨਹੀਂ, ਕੁਆਲਿਟੀ ਚ ਆ ਜੀ ਮੱਝ, ਕੁਆਲਿਟੀ ਚ ਆ।
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਤੇ, ਪਹਿਲਾਂ ਇੱਧਰਲੇ ਨੰਬਰ ਹੀ ਕਰਦੇ ਪੂਰੇ, ਫਿਰ ਇੱਧਰਲੇ ਪਾਸੇ ਜਾਊਂਗਾ।
ਆਹ ਝੋਟੀ ਆ ਜੀ, ਪੰਦਰਾਂ ਦਿਨਾਂ ਦਾ ਸੂਆ, ਗਿਆਰਾਂ ਕਿਲੋ ਦੁੱਧ।
ਆ ਘਰ ਤੋਂ ਜੁਰਲੇ ਬੰਨੇ। ਸੂਆ ਕਿਹੜਾ ਰਹੂਗਾ ਜੀ?
ਸੂਆ ਦੂਜਾ।
ਸੂਆ ਦੂਜਾ, ਪੰਦਰਾਂ ਦਿਨ ਦੀ ਸੂਈ, ਗਿਆਰਾਂ ਕਿਲੋ ਦੁੱਧ। ਇਹ ਕੰਡੇ ਵਾਲਾ ਦੁੱਧ ਰਹੂ ਸਾਰੀਆਂ ਥੱਲੇ?
ਹਾਂਜੀ ਹਾਂ, ਕੰਡੇ ਵਾਲਾ ਦੁੱਧ।
ਠੀਕ ਆ ਗੱਲ। ਤੇ ਹੁਣ ਮਾਰ ਦੇ।
ਸਾਊ ਸੀਲ ਦੀ ਧਾਰ ਪੋਲੀ, ਕੈੜੀ ਧਾਰ ਵਾਲੀ ਤਾਂ ਮੈਂ ਲੈਂਦਾ ਹੀ ਨਹੀਂ।
ਠੀਕ ਆ, ਵੀ ਚਵਾਈ ਦੀਆਂ ਸੌ ਦੀਆਂ ਸੌ ਰਹਿਣਗੀਆਂ।
ਚੁਆਈ ਚੁਆਈ ਦੀਆਂ ਇੱਕ ਨੰਬਰ।
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ।
ਆਹ ਝੋਟੀ ਆ ਜੀ, ਤੀਜਾ ਤੀਜਾ ਸੂਆ, ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ, ਇਹਦਾ ਮਹੀਨੇ ਦਾ ਸੂਆ।
ਇੱਕ ਮਹੀਨੇ ਦੀ ਸੂਈ, ਬੱਚਾ ਕੀ ਹੈ ਜੀ ਨਾਲ?
ਬੱਚਾ ਕੱਟਾ ਜੀ।
ਨਾਲ ਆ ਗਿਆ ਮੇਲ ਕਾਫ, ਦੁੱਧ ਗਿਆਰਾਂ ਕਿਲੋ ਚਵਾ ਦਿਆਂਗੇ ਟਾਈਮੋ ਟਾਈਮ।
ਤਿਆਰ ਆ ਬਿਲਕੁਲ। ਐਨ ਐਨ ਟਾਈਮ ਤੋਂ ਟਾਈਮ ਚਵਾ ਦਿਆਂਗੇ।
ਚਵਾਈ ਦੀ ਸੌ ਦੀ ਸੌ ਆ।
ਚੁਆਈ ਇੱਕ ਨੰਬਰ ਬਿਲਕੁਲ।
ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਇਹਦਾ ਨੰਬਰ ਆ ਗਿਆ ਤੀਜਾ। ਤੇ ਹੁਣ ਲੱਭੀ ਆ ਜਾ ਚੌਥੇ ਨੰਬਰ ਤੇ। ਆ ਝੋਟੀ ਤੇ ਮਾਰਦੇ ਕੈਮਰਾ, ਪੂਰੀ ਅਸਲ ਝੋਟੀ ਦਿਖਾ ਦੂੰਗਾ ਤੁਹਾਨੂੰ, ਐਨ ਬਰੀਕ ਆ ਗਈ ਪੂਰੀ ਫੁੱਲ। ਇੱਥੋਂ ਮਾਰਦੀ ਕੈਮਰਾ, ਥਣ ਲੇਵਾ ਚੈੱਕ ਕਰਾ ਦੀ। ਇਹ ਮੰਨ ਲਾ ਵੀ ਡੰਗ ਵਾਲਾ ਸਿਸਟਮ ਬਾਈ ਕਹਿੰਦਾ ਪੈਂਡਿੰਗ ਆ ਟਾਈਮ ਅਜੇ। ਕੱਦ ਇਹਦਾ ਫੁੱਲ ਆ ਗਿਆ। ਇਹਦਾ ਸੂਆ ਕਿਹੜਾ ਰਹੂਗਾ ਬਾਈ?
ਇਹਦਾ ਸੂਆ ਦੂਜਾ ਹੀ ਆ ਜੀ, ਦੇਖਣ ਨੂੰ ਤੀਜੇ ਲੱਗਦੀ ਆ, ਯਾਨੀ ਪਹਿਲਾਂ ਥੋੜੀ ਵੱਡੀ ਹੋ ਕੇ ਗੱਭਣ ਹੋਈ ਹੋਈ।
ਓਕੇ। ਕਿੰਨੇ ਦਿਨ ਦੀ ਸੂਈ ਆ, ਕਿੰਨਾ ਦੁੱਧ ਹੈ?
ਸੂਆ ਇਹਨੂੰ ਹੋ ਗਿਆ ਅੱਜ ਸੱਤਵਾਂ ਦਿਨ, ਦੁੱਧ ਇਸ ਟਾਈਮ ਗਿਆਰਾਂ ਕਿਲੋ ਤਿਆਰ ਹੋ।
ਗਿਆਰਾਂ ਕਿਲੋ ਹਾਜ਼ਰ ਆ, ਸੱਤਾਂ ਦਿਨਾਂ ਦੀ ਸੂਈ। ਤੇ ਚਵਾਈ ਦੀ ਕਿਵੇਂ ਰਹੂਗੀ ਜੀ?
ਚੁਆਈ ਦੀ ਇੱਕ ਨੰਬਰ ਆ ਜੀ, ਧਾਰ ਪੋਲੀ
ਸੌ ਦੀ ਸੌ। ਕੋਈ ਭਾਰ ਬੋਝ ਸ਼ਰਲਾ ਛਿੱਟਾ ਵੱਧ ਘੱਟ ਕੋਈ?
ਐਨ ਭਾਰ ਬੋਝ ਦੀ ਵੀ ਜ਼ਿੰਮੇਵਾਰੀ ਆਪਣੇ ਕੋਲ ਸੂਈ ਆ।
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ। ਆਹ ਤੋੜ ਦਿਆਂਗੇ ਖੋਲ ਕੇ ਫਿਰ। ਆ ਤੋੜ ਦੋ, ਤੋੜ ਦੋ, ਘੁਮਾ ਦਿਓ ਇਹਨੂੰ। ਕੱਦ ਆ ਗਿਆ ਪੂਰਾ ਫੁੱਲ, ਨਸਾਂ ਨੂੰ ਸਾਂਗ ਲੱਭੀ ਫੁੱਲ। ਇੱਥੋਂ ਕਰਾ ਦੀ ਜੇ ਆਰਡਰ ਤੇ, ਤੇ ਇੱਥੋਂ ਮਾਰਦੇ ਕੈਮਰਾ।
ਸੀਲ ਸਾਊ ਦੀ ਜ਼ਿੰਮੇਵਾਰੀ ਆ ਇਹਦੀ ਵੀ।
ਇਹਦਾ ਸੂਆ ਕਿਹੜਾ ਰਹੂਗਾ ਬਾਈ?
ਸੂਆ ਇਹਦਾ ਦੂਜਾ ਜੀ।
ਕਿੰਨੇ ਦਿਨ ਦੀ ਸੂਈ ਹੋਗੀ? ਕਿੰਨੇ ਦਿਨ ਦੀ ਸੂਈ ਰਹੂਗੀ ਇਹ?
ਸੂਆ ਇਹਦਾ ਹੈਗਾ ਜੀ ਇਸ ਟਾਈਮ ਗਿਆਰਾਂ ਬਾਰਾਂ ਦਿਨਾਂ ਦਾ।
ਗਿਆਰਾਂ ਬਾਰਾਂ ਦਿਨ ਦੀ ਸੂਈ, ਦੂਜਾ ਸੂਆ। ਦੁੱਧ ਹਾਜ਼ਰ ਕਿੰਨਾ ਜੀ?
ਦੁੱਧ ਇਸ ਟਾਈਮ ਇਹਦੇ ਥੱਲੇ ਚੌਦਾਂ ਕਿਲੋ ਹਾਜ਼ਰ ਆ ਜੀ।
ਕੰਡੇ ਤੇ ਤੋਲਣ ਵਾਲਾ।
ਹਾਂ ਹਾਂ ਬਿਲਕੁਲ।
ਥਣ ਵੱਧ ਘੱਟ ਕੋਈ?
ਥਣ ਕੋਈ ਵੱਧ ਘੱਟ ਨਹੀਂ, ਥੋੜਾ ਜਿਹਾ ਇੱਕ ਹਵਾ ਸਮਾਨ ਛੋਟਾ ਜ਼ਰੂਰ ਦਿਖਾਉਂਦੀ ਆ, ਕਵੈਣੀ ਵਾਲਾ।
ਕਵੈਣੀ ਵਾਲਾ ਦਿਖਾਉਂਦੀ ਆ ਪਿਛਲਾ ਹਨਾ। ਆ ਤੋਰਾ ਤੂਰਾ ਦਾ ਭਲਵਾਨਾਂ ਵਾਲਾ। ਤੇ ਬਾਕੀ ਉਹੀ ਗੱਲ ਆ ਜਿਵੇਂ ਬਾਈ ਨੇ ਦੱਸਿਆ ਵੀ ਡੰਗ ਤੋਂ ਸਮਾਂ ਪੈਂਡਿੰਗ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਲੇਵਾ ਸੋਹਣਾ ਰੱਖਦੀ ਆ, ਨਸਾਂ ਵਾਲਾ ਲੇਵਾ ਰੱਖਦੀ ਆ। ਤੇ ਪੀ
ਸਾਊ ਬਹੁਤ ਜ਼ਿਆਦਾ ਸਾਊ ਸੀਲ ਆ, ਬਹੁਤ ਜ਼ਿਆਦਾ।
ਗਾਂ ਵਾਲਾ ਕੰਮ ਹੀ ਆ।
ਆ ਲੋ
ਚੱਕ ਲੱਭੀ ਇੱਥੋਂ ਕਰਾ ਦੇ ਚੈੱਕ, ਗਾਂ ਵਾਲਾ ਸਿਸਟਮ ਹੀ ਆ। ਚਵਾਈ ਦੀ ਪੋਲੀ ਰਹੂਗੀ ਜਮੀ।
ਚੁਆਈ ਜਮਾ ਧਾਰ ਪੋਲੀ, ਚਾਹੇ ਜੱਫੀ ਪਾ ਕੇ ਖੜਾ ਰਹੇ ਬੰਦਾ।
ਕਿੰਨਾ ਦੁੱਧ ਕਿੰਨਾ ਦੁੱਧ ਦੱਸਿਆ ਹੁਣ ਇਹਦੇ ਕੋਲ ਬਈ?
ਦੁੱਧ ਇਸ ਟਾਈਮ ਚੌਦਾਂ ਕਿਲੋ ਤਿਆਰ ਆ ਜੀ।
ਤੇ ਹੁਣ ਆ ਜਾ ਲੱਭੀ ਅਗਲੇ ਨੰਬਰ ਤੇ। ਹੁਣ ਮਾਰਦੇ ਆ ਮੱਝ ਤੇ ਕੈਮਰਾ ਨੀਲੀ।
ਇਹਦਾ ਢਾਈ ਮਹੀਨੇ ਦਾ ਸੂਆ, ਨੀਲੀ ਰਾਵੀ, ਟੀਕਾ ਭਰਾਇਆ ਹੋਇਆ, ਅੱਜ ਤੇਰਾਂ ਦਿਨ ਹੋ ਗਏ, ਸਰਕਾਰੀ ਸੀਮਨ ਤੋਂ ਆਪਣੇ ਨਾਭੇ ਵਾਲੇ ਤੋਂ।
ਠੀਕ ਆ ਜੀ, ਠੀਕ ਆ। ਇਹਦੇ ਫੇਸ ਤੇ ਮਾਰਦੀ ਲੱਭੀ ਕੈਮਰਾ ਬਾਈ, ਇੱਧਰ ਨੂੰ ਕਰਦੇ ਬੂਰੀ ਨੂੰ ਥੋੜਾ ਜਿਹਾ, ਅੱਖਾਂ ਉੱਖਾਂ ਕਰਾ ਦੀ ਚੈੱਕ। ਨੀਲੀ ਰਾਵੀ ਚ ਹੀ ਆ ਗਈਆਂ ਜਮਾ ਐਨ। ਤੇ ਇੱਥੋਂ ਮਾਰਦੇ ਕੈਮਰਾ। ਢਾਂਚਾ ਵੀ ਨੀਲੀ ਵਾਲੀ ਆ ਗਿਆ, ਮਧਰੀ ਗੋਡੀ ਚ ਆ ਗਈ, ਜਿੱਦਾਂ ਦੀਆਂ ਨੀਲੀ ਰਾਵੀ ਮੱਝਾਂ ਹੁੰਦੀਆਂ। ਕਿੰਨੇ ਟਾਈਮ ਦਾ ਸੂਆ ਦੱਸਿਆ? ਢਾਈ ਮਹੀਨਿਆਂ ਦਾ।
ਢਾਈ ਮਹੀਨੇ ਦਾ ਸੂਆ ਜੀ, ਸਾਊ ਸੀਲ, ਦੁੱਧ ਅੱਠ ਕਿਲੋ,
ਦੁੱਧ ਕਿੰਨਾ? ਦੁੱਧ ਅੱਠ ਕਿਲੋ ਹਾਜ਼ਰ। ਥੋੜੀ ਹੀ ਕਰਦੇ ਇੱਧਰਲੇ ਬੰਨੇ। ਤੇ ਇੱਥੋਂ ਇੱਥੋਂ ਮਾਰਦੀ ਲੱਭੀ ਕੈਮਰਾ। ਸੁਭਾਅ ਦੀ ਰਹੂਗੀ ਠੰਡੀ ਬਿਲਕੁਲ, ਗਾਂ ਵਾਲਾ ਕੰਮ ਹੀ ਆ। ਪੂਛ ਚੱਕ ਹੀ ਖੜ ਗਈ। ਦੁੱਧ ਅੱਠ ਕਿਲੋ ਬਾਈ, ਚੈੱਕ ਪਾਸ ਚ ਤਾਂ ਨਹੀਂ ਆਉਂਦੀ ਅਜੇ?
ਦੁੱਧ ਅੱਠ ਕਿਲੋ ਤਿਆਰ ਜੀ। ਚੈੱਕ 'ਚ ਨਹੀਂ ਆਉਂਦੀ।
ਹਲੇ ਤਾਂ ਤੇਰਾਂ ਦਿਨਾਂ ਦੀ ਹੈ ਜੀ।
ਬੱਚਾ ਹੈਗਾ ਨਾਲ ਇਹਦੇ?
ਬੱਚਾ ਨਾਲ ਜੀ।
ਠੀਕ ਆ।
ਬੱਚਾ ਨਹੀਂ, ਬੱਚੇ ਸਾਰੀਆਂ ਮਗਰ ਨੇ।
ਬੱਚੇ ਤਕਰੀਬਨ ਸਾਰੀਆਂ ਮਗਰ ਹੀ ਹੋਣਗੇ। ਠੀਕ ਆ ਗੱਲ। ਤੇ ਹੁਣ ਮਾਰ ਦੇ ਲੈ ਵੀ ਬੂਰੀ ਤੇ ਕੈਮਰਾ ਤਾਂ।
ਬੱਚਾ ਕੱਲਾ ਇਹਦਾ, ਇਹ ਇਹਦਾ ਬੂਰੀ ਦਾ ਬੱਚਾ ਨਹੀਂ ਹੈਗਾ ਜੀ।
ਠੀਕ ਆ ਜੀ।
ਹਾਂ, ਬੂਰੀ ਦੀ ਡਿਟੇਲ ਤੁਹਾਨੂੰ ਪਹਿਲਾਂ ਦੱਸਤੀ, ਪੌਣੇ ਦੋ ਮਹੀਨੇ ਦੀ ਗੱਭਣ, ਚੌਦਾਂ ਕਿਲੋ ਦੁੱਧ
ਚੌਦਾਂ ਕਿਲੋ ਟਾਈਮੋ ਟਾਈਮ।
ਟਾਈਮ ਤੋਂ ਟਾਈਮ।
ਸੂਆ ਕਿਹੜਾ ਰਹੂਗਾ ਜੀ ਇਹਦਾ?
ਸੂਆ ਇਹਦਾ ਚੌਥਾ ਜੀ।
ਚੌਥਾ ਸੂਆ। ਤੇ ਗੱਬਣ ਪਤਾ ਕਿਹੜੇ ਸੀਮਨ ਤੋਂ ਰਖਾਈ ਹੈ ਇਹ?
ਗੱਭਣ ਸਟਰਾ ਪਿਆ ਜੀ ਆਪਣੇ ਕੋਲੇ, ਦਿਖਾ ਦਾਂਗੇ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ।
ਹਾਂਜੀ।
ਤੇ ਆਹ ਤੋਰ ਦੋ ਲਾਸਟ ਵਾਲੀ ਖੋਲ ਕੇ ਲਿਆ ਔਰ ਲੈ ਬੰਨੇ। ਤੇ ਇਹ ਝੋਟੀ ਸੱਜਣੋਂ ਤੁਹਾਨੂੰ ਤੋਰ ਕੇ ਦਿਖਾ ਦਾਂਗੇ, ਜਿਆਦੇ ਪਸ਼ੂ ਹੋਣ ਕਰਕੇ ਨਾ ਘੱਟ ਤੋਰ ਕੇ ਦਿਖਾ ਰਿਹਾ, ਵੀਡੀਓ ਲੰਬੀ ਹੋ ਜਾਂਦੀ ਆ। ਸੂਆ ਬਾਈ ਕਹਿੰਦਾ ਦੂਜਾ ਰਹੂਗਾ। ਕਿੰਨੇ ਦਿਨ ਦੀ ਸੂਈ ਹੋ ਗਈ ਜੀ?
ਸੂਆ ਹੈਗਾ ਜੀ ਇਹਦਾ ਵੀਹ ਬਾਈ ਦਿਨਾਂ ਦਾ,
ਵੀਹ ਤੋਂ ਬਾਈ ਦਿਨ ਦੀ ਸੂਈ, ਸੂਆ ਦੂਜਾ ਤੇ ਲੇਵਾ ਬਿਲਕੁਲ ਫਿਕਸ। ਬੱਚਾ ਕੀ ਆ ਨਾਲ ਇਹਦੇ?
ਦਸ ਕਿਲੋ ਦੁੱਧ, ਕੱਟਾ ਮੰਗਰਾ ਜੀ। ਰੇਟ ਵੀ ਇਹਦਾ ਬਿਲਕੁਲ ਜਾਇਜ਼ ਆ।
ਨਾਲ ਕੱਟ। ਦਸ ਕਿਲੋ ਦੁੱਧ ਹਾਜ਼ਰ। ਚਵਾਈ ਦੀ ਕਿਵੇਂ ਆ ਜੀ ਇਹ?
ਚੁਆਈ ਦੀ ਇੱਕ ਨੰਬਰ ਆ,
ਕੋਈ ਥਣ ਵੱਧ ਘੱਟ?
ਥਾਣ ਕੋਈ ਵੱਧ ਘੱਟ ਨਹੀਂ ਜੀ।
ਠੀਕ ਆ ਗੱਲ। ਇੱਕ ਥਣ ਹਲਕਾ ਜਿਹਾ ਲੰਬਾ ਪਾਉਂਦੀ ਆ ਨਾ?
ਹਾਂ, ਉਹ ਲੰਬਾ ਜ਼ਰੂਰ ਦਿਖਾਉਂਦੀ ਆ, ਉਹ ਚ ਧਾਰਾਂ ਰੱਖਦੀ ਆ ਜੀ ਬਾਅਦ ਚ ਵੀ।
ਅੱਛਾ, ਬਾਅਦ ਚੋਂ ਲਾ ਲੈਂਦੀ ਆ।
ਹਾਂਜੀ ਹਾਂ, ਥਾਣ ਬਿਲਕੁਲ ਓਕੇ ਆ।
ਉਦਾਂ ਥਣ ਸੌ ਦਾ ਸੌ ਆ ਪੂਰਾ ਸਾਰਾ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਜਮਾ ਦੇਣ ਲੈਣ ਬਹੱਤਰ ਹਜ਼ਾਰ ਆ ਜੀ।
ਇਹ ਬਾਈ ਕਹਿੰਦਾ ਜਮੇ ਫਿਕਸ ਜੀ, ਤੁਹਾਨੂੰ ਬਹੱਤਰ ਦੀ ਦੇ ਦਾਂਗੇ। ਜਿਹੜੇ ਭਰਾ ਨੇ ਕਹੂੰਗਾ ਦੁੱਧ ਦਾ ਡੰਗਾ ਸਾਰਨਾ, ਝੋਟੀ ਚੰਗੀ ਆ। ਤੇ ਇਹਦੀ ਕੀ ਡਿਟੇਲ ਆ ਬਾਈ?
ਆਹ ਤੋਕੜਾ ਜੀ ਝੋਟੀ, ਇਹਦੀ ਵੀਡੀਓ ਵੀ ਪਈ ਆ, ਗੱਭਣ ਕਰਾਈ ਆ, ਹੈਗੀ ਸਾਊ ਸੀਲ ਆ, ਬੱਚਾ ਨਾਲ।
ਠੀਕ ਆ ਜੀ, ਠੀਕ ਆ ਗੱਲ। ਇਹਦੇ ਨਾਲ ਆ ਬੁੱਲ ਆ ਗਿਆ ਲੱਭੀ ਤੇ ਮਾਰਦੀ ਕੈਮਰਾ ਓਏ।
ਅੱਠ ਕਿਲੋ ਦੁੱਧ ਆ ਬਾਈ, ਸੱਤ ਮੰਨ ਕੇ ਲੈ ਜੇ।
ਇਹ ਕਿੰਨੇ ਟਾਈਮ ਦੀ
ਹਿੱਲਣ ਚੱਲਣ ਦੀ ਆਪਣੀ ਫੁੱਲ ਜ਼ਿੰਮੇਵਾਰੀ ਆ।
ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਗੱਭਣੇ ਆ ਇਸੇ ਨੌਂ ਤਰੀਕ ਦੀ ਜੀ, ਵੀਡੀਓ ਆਪਣੀ ਬਣਾਈ ਹੋਈ ਆ।
ਠੀਕ ਹੈ ਗੱਲ। ਇਹਦੇ ਏ ਆਈ ਕਰਾਈ ਹੋਈ ਹੈ,
ਹਾਂਜੀ ਹਾਂਜੀ ਹਾਂਜੀ।
ਟੀਕਾ ਭਰਾਇਆ ਹੋਇਆ। ਇਹਦਾ ਕੀ ਰੇਟ ਰਹੂਗਾ ਜਾਇਜ਼ ਜਮੀ?
ਇਹਦਾ ਜਾਇਜ਼ ਜਮਾ ਅਠਵੰਜਾ ਹਜ਼ਾਰ ਦੀ ਬਸ। ਹਾਂ ਨਾ ਜੀ, ਅੱਠ ਕਿਲੋ ਚਵਾ ਦਾਂਗੇ, ਬੱਚਾ ਨਾਲ।
ਅੱਠ ਕਿਲੋ ਦੁੱਧ ਚਵਾ ਦਾਂਗੇ। ਤੇ ਬੱਚਾ ਨਾਲ ਹੀ ਆ ਇਹਦੇ? ਠੀਕ ਹੈ ਗੱਲ, ਸੱਠ ਹਜ਼ਾਰ ਚ ਸਮੇਤ ਬੱਚਾ।
ਹਾਂਜੀ,
ਤੇ ਹੁਣ ਮਾਰਦੇ ਲੱਭੀ ਆ ਬੈਠ ਤੇ ਕੈਮਰਾ ਦੀ ਨਾ ਬਾਈ ਨੇ ਮੈਨੂੰ ਅਨੁਸਾਰ ਖਾਸੀਅਤ ਦੱਸੀ ਸੀ, ਕਹਿੰਦਾ ਵੀ ਯਾਰ ਇਹ ਤਾਂ ਜਮਾਂ ਹੀ ਨਾ ਜਰਸੀ ਗਾਂ ਵਾਲਾ ਕੰਮ ਹੀ ਆ।
ਬਿਲਕੁਲ ਸਾਊ ਸੀਲ। ਕਿਸੇ ਭਰਾ ਨੇ ਕੋਈ ਐਂ ਕਹਿੰਦਾ ਵੀ ਸਾਹੀਵਾਲ ਲੈਣੀ ਆ, ਦੇਸੀ ਸਾਹੀਵਾਲ ਬਿਲਕੁਲ।
ਆ ਠੰਡੀ ਆ ਗਈ ਜਮਾ ਨਾ, ਠੰਡੀ ਆ ਗਈ। ਇਹਦਾ ਮਿਲਕ ਕਹਿੰਦੇ ਏ ਟੂ ਹੁੰਦਾ।
ਪਰਸੋਂ ਦੀ ਸੂਈ ਹੋਈ, ਨੌਂ ਕਿਲੋ ਬੌਲੀ ਆ ਇਸ ਟਾਈਮ।
ਸੇ ਆ ਸੇਠ ਲੋਕ ਪੀਂਦੇ ਆ ਦੁੱਧ ਇਹ ਗਾਵਾਂ ਦਾ। ਇੱਥੋਂ ਮਾਰਦੀ ਲੱਭੀ ਕੈਮਰਾ ਓਏ।
ਲੈ ਐਂ ਚਾਹੇ ਜੱਫੀ ਪਾ ਲਈ, ਐ
ਠੀਕ ਹੈ ਗੱਲ, ਵੀ ਹਿੱਲਣ ਵਾਲਾ ਕੰਮ ਨਹੀਂ ਜਮੀ।
ਹਿੱਲਣ ਵਾਲਾ ਨਹੀਂ ਆ ਬੱਚੀ ਬਿਲਕੁਲ।
ਤੇ ਮੱਝਾਂ ਵਰਗਾ ਹੀ ਹੋਊ ਦੁੱਧ ਇਹਦਾ। ਤੇ ਨਾਲ ਬੱਚਾ ਕੀ ਆ ਗਿਆ ਇਹਦੇ?
ਬੱਚੀ ਬੱਚੀ ਵੀ ਬਹੁਤ ਕੁਆਲਿਟੀ ਚ ਆ।
ਆ ਨਾਲ ਵੀ ਬੱਚੀ ਆ ਗਈ। ਇੱਥੋਂ ਮਾਰਦੀ ਕੈਮਰਾ। ਸੂਆ ਕਿਹੜਾ ਰਹੂਗਾ ਜੀ ਇਹਦਾ?
ਸੂਆ ਇਹਦਾ ਦੂਜਾ ਜੀ।
ਦੂਸਰਾ ਸੂਆ। ਕਿੰਨਾ ਕੁ ਦੁੱਧ ਕਰ ਦੂਗੀ ਬਾਈ ਇਹ?
ਬਹੁਤ ਜ਼ਿਆਦਾ ਠੰਡੀ ਆ, ਮਤਲਬ ਜਿਹੜਾ ਬੰਦਾ ਲੈ ਗਿਆ ਯਾਦ ਕਰੂਗਾ।
ਮੈਲੇ ਮੂਲੇ ਲੱਗ ਕੇ ਕਿੰਨਾ ਕੁ ਦੁੱਧ ਕਰ ਦੂਗੀ ਬਾਈ ਇਹ?
ਦੁੱਧ ਕਰ ਜਾਣਾ ਇਹਨੇ ਬਾਰਾਂ ਤੇਰਾਂ ਕਿਲੋ ਆਰਾਮ ਨਾਲ, ਅੱਠ ਨੌਂ ਕਿਲੋ ਤਿਆਰ ਆ ਬਿਲਕੁਲ।
ਅੱਠ ਨੌ ਹੈਗਾ ਹੁਣ ਕੰਡੇ ਵਾਲਾ।
ਹਾਂਜੀ।
ਇਹਦੇ ਪੈਸੇ ਕਿੰਨੇ ਬਾਈ?
ਇਹਦੇ ਦੇਣ ਲੈਣ ਬੱਤੀ ਹਜ਼ਾਰ ਆ ਜੀ।
ਫਿਕਸ ਜਾ, ਮਾੜੀ ਮੋਟੀ ਛੋਟ ਛੂਟ ਜੀ ਕਰ ਦਿਆਂਗੇ।
ਹਾਂਜੀ, ਛੱਡਣ ਵਾਲੀ ਗੱਲ ਉਹ ਮੌਕੇ ਤੇ ਹੋ ਜਾਊਗਾ।
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਆਏ ਤੇ ਕੈਮਰਾ ਉਹ ਇਹ ਇਤਰਾ ਹੀ ਜਾਂਦੀ ਆ ਬਹੁਤ ਟਾਈਮ ਦੀ ਵੀ ਮੇਰਾ ਨੰਬਰ ਲਾਸਟ ਤੇ ਲਾਤਾ। ਇਹ ਇਹ ਤੋਕੜ ਆ ਗਈ ਜੀ।
ਇਹ ਤੋਕੜ ਆ ਗਈ ਜੀ, ਤੇ ਟੀਕਾ ਭਰਾਇਆ ਹੋਇਆ, ਦੁੱਧ ਹੈਗਾ ਅੱਠ ਤੋਂ ਨੌਂ ਦੇ ਵਿੱਚ।
ਤੇ ਹਾਈਟ ਰਹੂਗੀ ਜਰਸੀਆਂ ਵਾਲੀ, ਰੰਗ ਰਹੂਗਾ ਯਾਰ ਸ਼ਹਿਰ ਵਾਲਾ ਹਨਾ, ਕ੍ਰੋਸ ਅੰਗ ਚ ਆ ਗਈ, ਮੱਝਾਂ ਵਰਗਾ ਦੁੱਧ ਹੀ ਹੋਊਗਾ ਇਹਦਾ।
ਹਾਂਜੀ, ਬਿਲਕੁਲ ਮੱਝਾਂ ਨਾਲ ਦਾ ਜੀ।
ਕਿੰਨਾ? ਅੱਠ ਕਿਲੋ।
ਅੱਠ ਕਿਲੋ ਤੋਂ ਨੌਂ ਦੇ, ਅੱਠ ਤੇ ਨੌਂ ਦੇ ਵਿੱਚ ਆ।
ਇਹ ਮਿਲਦੀ ਕਿਵੇਂ ਆ ਬਾਈ ਹੁਣ?
ਕੁਛ ਵੀ ਨਹੀਂ ਕਹਿੰਦੀ, ਸਾਊ ਸੀਲ।
ਉਦਾਂ ਹੀ ਥਾਪੀ ਤੇ।
ਹਾਂਜੀ, ਚੁਆਈ ਦੀ ਇੱਕ ਨੰਬਰ ਆ।
ਚਵਾਈ ਦੀ ਕਿਵੇਂ ਰਹੂਗੀ? ਆ ਥੋੜੀ ਕਰੇ ਉਰਲੇ ਬੰਨੇ। ਚਵਾਈ ਦੀ ਬਾਈ ਕਹਿੰਦਾ ਰਹੂਗੀ ਸੌ ਦਾ ਸੌ, ਅੱਠ ਕਿਲੋ ਦੁੱਧ। ਤੇ ਗੱਭਣ ਕਿੰਨੇ ਟਾਈਮ ਦੀ ਆ ਇਹ?
ਗੱਬਣ ਇਹ ਟੀਕਾ ਭਰਾਏ ਨੂੰ ਇਹਨੂੰ ਵੀ ਹੋ ਗਏ ਅੱਜ ਨੌ ਕੁ ਦਿਨ ਹੀ ਹੋਏ ਆ।
ਨੌ ਦਸ ਦਿਨ।
ਹੂੰ ਤਾਜੀ ਨੇ ਨੇ ਮੇਰੇ ਕੋਲੇ ਦੇਤਾ ਜੀ ਸੋਲਾਂ ਸਤਾਰਾਂ ਕਿਲੋ।
ਤਾਜੀ ਦਾ ਕਿੰਨਾ ਕੁ ਦੁੱਧ ਦਿੱਤਾ ਪਿਆ ਇਹਦਾ? ਅੱਛਾ, ਆਪਾਂ ਤਾਜੀ ਚੋਈ ਵੀ ਹੈ।
ਆਪਾਂ ਤਾਜੀ ਚੋਈ ਹੋਈ ਆ, ਇਹ ਤਾਂ ਹੁਣ ਦੁਬਾਰੇ ਤਾਜੀ ਪਾਉਣੀ ਆ ਮੈਂ।
ਕਿੰਨੇ ਮਹੀਨੇ ਦਾ ਸੂਆ ਹੋ ਗਿਆ ਜੀ ਇਹਦਾ?
ਇਹ ਗਾਵਾਂ ਮੈਂ ਥੋੜ੍ਹੀਆਂ ਪੱਕੀਆਂ ਰੱਖਦਾ ਵੱਧ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਹੁਣ?
ਇਹਨੂੰ ਹੋ ਗਏ ਜੀ ਇਸ ਟਾਈਮ ਚਾਰ ਸਾਢੇ ਚਾਰ ਮਹੀਨੇ।
ਇਹਦਾ ਰੇਟ ਕੀ ਰਹੂਗਾ ਅੱਜ ਵਾਲੀ?
ਇਹਦਾ ਰੇਟ ਜਮਾ ਛੱਡਣ ਵਾਲੀ ਗੱਲ ਵੀਹ ਹਜ਼ਾਰ ਆ ਬਸ।
ਵੀਹ ਦੀ ਦੇ ਦਾਂਗੇ, ਅੱਠ ਕਿਲੋ ਦੁੱਧ ਚਵਾ ਦਾਂਗੇ।
ਹਾਂਜੀ,
ਠੀਕ ਹੈ ਗੱਲ ਘੁਮਾ ਦੇ ਲੱਭੀ ਕੈਮਰਾ। ਸਾਰੀ ਪਸ਼ੂ ਵਿਕਾਊ ਨੇ ਜਿੰਨੇ ਵੀ ਤੁਸੀਂ ਕੈਮਰੇ 'ਚ ਵੇਖੀ ਜਾਂਦੇ ਹੋ। ਤੇ ਨੰਬਰ ਕਿਹੜਾ ਹੋਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਅਠੱਤਰ ਇਕਾਹਠ ਜ਼ੀਰੋ ਸੋਲਾਂ, ਅਠਾਨਵੇਂ ਸੱਤ ਸੌ ਤਰਾਸੀ ਨੱਬੇ ਇੱਕ ਸੌ ਨੱਬੇ।
ਹਾਂਜੀ, ਅਠਾਨਵੇਂ, ਹਾਂਜੀ, ਨੱਬੇ ਇੱਕ ਸੌ ਨੱਬੇ ਬਾਈ ਦਾ ਨੰਬਰ ਆ। ਦੋ ਨੰਬਰ ਲਗਾਤਾਰ ਸਕਰੀਨ ਤੇ ਚੱਲੀ ਜਾਂਦੇ ਆ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।